ਲੈ ਵੀ ਸੱਜਣੋ, ਗਾਂਹ ਆਪਣਾ ਟਾਈਮ ਆਉਂਦਾ ਜਾਂਦਾ ਵਾ ਅਚਾਰ ਵਾਸਤੇ ਮੱਕੀ ਤਿਆਰ ਕਰਨ ਦਾ। ਆਲੂ ਪੱਟਣੇ ਸ਼ੁਰੂ ਹੋ ਗਏ ਤੇ ਗਾਂਹ ਆਪਾਂ ਮੱਕੀ ਲਾਉਣੀ ਆ ਤੇ ਆਪਾਂ ਇੱਧਰ ਡਾਕਟਰ ਸਾਹਿਬ ਨਾਲ ਮਿਲਾਉਂਦੇ ਆ ਤੁਹਾਨੂੰ ਕਿਹੜੀ ਮੱਕੀ ਲਾਉਣੀ ਚਾਹੀਦੀ ਆ। ਆਪਾਂ ਰਾਸ਼ੀ ਵਾਲੀ ਕੰਪਨੀ ਵਾਲਿਆਂ ਦੇ ਖੜੇ ਆ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ। ਗਾਂਹ ਜਿਵੇਂ ਸੀਜ਼ਨ ਆਉਂਦਾ ਜਾਂਦਾ ਜੀ, ਆਪਾਂ ਅਚਾਰ ਵਾਸਤੇ ਮੱਕੀਆਂ ਬੀਜਣੀਆਂ ਵਾ ਤੇ ਗਾਂਹ ਅਚਾਰ ਪਾਉਣਾ, ਕਈਆਂ ਨੇ ਆਲੂ ਪੱਟ ਕੇ ਤੇ ਪਕਾਵੀਂ ਮੱਕੀ ਵੀ ਰੱਖਣੀ ਆ, ਤੇ ਕਿਹੜੀ ਤੁਹਾਡੇ ਜਿਹੜੀ ਚੰਗੀ ਆ ਮੱਕੀ, ਆਪਣੇ ਕਿਸਾਨਾਂ ਨੂੰ ਦੱਸੋ।
ਹਾਂਜੀ। ਠੀਕ ਹੈ ਜੀ। ਕਿਸਾਨ ਵੀਰਾਂ ਨੇ ਨਾ ਆਪਣਾ ਰਾਸ਼ੀ ਕੰਪਨੀ ਜਿਹੜੀ ਪਹਿਲਾਂ ਰਾਸ਼ੀ 3033 ਦੇ ਨਾਂ ਨਾਲ ਕਾਫੀ ਮਸ਼ਹੂਰ ਹੈ, ਇਹਦਾ ਅਚਾਰ ਆਉਂਦਾ।
ਹਾਂਜੀ।
ਉਸ ਤੋਂ ਇਲਾਵਾ ਰਾਸ਼ੀ ਕੰਪਨੀ ਇਸ ਵਾਰ ਇੱਕ ਜਿਵੇਂ ਆਲੂ ਵਾਲੇ ਕਿਸਾਨ ਆ, ਸਭ ਤੋਂ ਪਹਿਲਾਂ ਉਹਨਾਂ ਬਾਰੇ ਗੱਲ ਕਰਾਂਗੇ। 4864 ਵੈਰਾਈਟੀ ਲੈ ਕੇ ਆਈ ਹੈ ਨਵੀਂ, ਜਿਹੜੀ ਕਿ ਪਕਾਵੇਂ ਦੇ ਵਿੱਚ ਲੱਗੂਗੀ ਫਰਵਰੀ ਮੰਥ ਦੇ ਵਿੱਚ ਆਉਣਾ।
ਠੀਕ ਹੈ ਜੀ।
ਇਹ ਨਵੀਂ ਵੈਰਾਈਟੀ ਲਾਂਚ ਕਰੀ ਹੈ ਜਿਹੜੇ ਆਲੂ ਵਾਲੇ ਕਿਸਾਨ ਵੀਰ ਆ।
ਠੀਕ ਹੈ ਜੀ।
ਤੇ ਪਕਾਵੀਂ, ਹਾਂ, ਇਹ ਪਕਾਵੀਂ 'ਚ ਵੀ ਲਾ ਸਕਦੇ ਆ ਤੇ ਅਚਾਰ ਲਈ ਵੀ ਲਾ ਸਕਦੇ ਆ।
ਆਲੂ ਵਾਲੇ, ਜਿਵੇਂ ਆਲੂ ਤੇ ਮਟਰ ਵਾਲੇ। ਠੀਕ ਹੈ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆ ਜਾਂਦੀ ਹੈ ਆਪਣੇ ਅਚਾਰ ਲਈ। ਅਚਾਰ ਲਈ ਜਿਹੜਾ ਆਪਣਾ ਮੇਨ ਬ੍ਰਾਂਡ ਆ ਪੰਜਾਬ ਦਾ, ਉਹ ਹੈਗਾ ਜੀ ਰਾਸ਼ੀ 3033, ਜਿਹੜੀ ਕਿ ਅੱਜ ਸਭ ਤੋਂ ਜ਼ਿਆਦਾ ਕਿਸਾਨ ਦੀ ਪਹਿਲੀ ਪਸੰਦ ਬਣੀ ਹੋਈ ਆ।
ਹਾਂਜੀ, ਠੀਕ ਹੈ ਜੀ।
ਇਹਨੂੰ ਤੁਸੀਂ 1 ਫਰਵਰੀ ਤੋਂ ਲੈ ਕੇ 30 ਅਗਸਤ ਤੱਕ ਅਚਾਰ ਲਈ ਲਾ ਸਕਦੇ ਜੀ।
ਠੀਕ ਹੈ ਜੀ।
ਇਸ ਦਾ 8 ਕਿਲੋ ਬੀਜ ਪੈਂਦਾ ਕਿੱਲੇ ਦਾ।
ਠੀਕ ਹੈ ਜੀ।
ਤਾਂ ਇਹ ਮੱਕੀ ਦੀ ਖਾਸੀਅਤ ਇਹੀ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ ਪਿਛਲੇ ਸਾਲਾਂ 'ਚ ਗਰਮੀਆਂ ਪਈਆਂ ਬਹੁਤ ਜ਼ਿਆਦਾ, ਤਾਂ ਆਮ ਮੱਕੀਆਂ ਕੀ ਸੀਗੀਆਂ, ਇੱਕੋ ਖੇਤ ਦੇ ਵਿੱਚ ਫੋਟੋ ਆ ਸਾਡੀ, ਜਿਹੜੀਆਂ ਕਈ ਮੱਕੀਆਂ ਗਰਮੀ ਪੈਣ ਕਰਕੇ ਸੁੱਕ ਜਾਂਦੀਆਂ, ਇਹ ਲਾਸਟ ਤੱਕ ਹਰੀ ਭਰੀ ਰਹਿੰਦੀ ਆ, ਜਿਸ ਕਰਕੇ ਕਿਸਾਨ ਵੀਰ ਨੂੰ ਇਹਦਾ weight ਆ ਦੂਜਿਆਂ ਨਾਲੋਂ 40 ਤੋਂ 50 ਕੁਇੰਟਲ ਏਕੜ ਦਾ ਜ਼ਿਆਦਾ ਆਉਂਦਾ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਇਸ ਕਰਕੇ ਇਹ ਕਿਸਾਨ ਵੀਰਾਂ ਦੀ ਪਹਿਲੀ ਪਸੰਦ ਬਣੀ ਹੋਈ ਆ, ਕਿਉਂਕਿ ਇਹ ਗਰਮੀ ਵੀ ਸਹਿੰਦੀ ਆ, ਜੇ ਪਾਣੀ ਮੀਂਹ ਪੈ ਗਿਆ, ਬਾਰਿਸ਼ ਹੋ ਗਈ ਜ਼ਿਆਦਾ, ਤਾਂ ਉਸ ਨੂੰ ਵੀ ਇਹ ਸਹਿਣ ਕਰਦੀ ਆ ਔਰ ਇਹ ਥੱਲੇ ਤੱਕ ਹਰੀ ਰਹਿੰਦੀ ਆ, ਔਰ ਜਿਸ ਕਰਕੇ ਇਹਦਾ weight ਵਧੀਆ ਆਉਂਦਾ ਕਿਸਾਨ ਵੀਰਾਂ ਦਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਸਾਡੇ ਪਿਛਲੇ ਸਾਲ ਮੱਕੀ ਸਾਰੀ ਐ ਬਣ ਗਈ ਸੀਗੀ।
ਉਹ ਫਿਰ ਇਹੀ ਕਾਰਨ ਨਾ ਕੀ ਹੁੰਦਾ ਨਾ, ਜਿਵੇਂ ਹੁਣ ਅਸੀਂ ਤੁਹਾਨੂੰ ਦੱਸਿਆ ਵੀ ਜੇ ਤੁਸੀਂ ਫਰਵਰੀ ਮਹੀਨੇ ਚ ਲਾਉਣੀ ਆ ਤਾਂ 4864 ਲਾਉਣੀ ਆ।
ਠੀਕ ਹੈ ਜੀ।
ਤਾਂ ਰਾਸ਼ੀ ਕੰਪਨੀ ਜਿਹੜੀ ਇਹ ਹੈ ਨਾ ਵੀ ਇਸ ਨੂੰ ਅਸੀਂ ਜੇ ਅਸੀਂ ਗਰਮੀਆਂ 'ਚ ਜਾ ਕੇ ਲਵਾਵਾਂਗੇ, ਕਿਉਂਕਿ ਅਚਾਰ ਵਾਲੀ ਮੱਕੀ ਜ਼ਿਆਦਾ ਲੱਗਣੀ ਹੈ ਗਰਮੀ ਦੇ ਵਿੱਚ, ਤਾਂ ਉਦੋਂ ਲਵਾਵਾਂਗੇ, ਕਿਉਂਕਿ ਇਹ ਸਿਆਲੂ ਮੱਕੀ ਆ, ਇਹ ਸਿਆਲੂ ਮੱਕੀ ਸੁੱਕੂਗੀ, ਇਹ ਮੱਕੀ ਗਰਮੀਆਂ ਦੀ ਆ।
ਹਾਂ। ਹਾਂਜੀ। ਹਾਂਜੀ।
ਤਾਂ ਇਸ ਕਰਕੇ ਇਹਨੂੰ ਤੁਸੀਂ ਜੀ ਅਚਾਰ ਲਈ ਤੁਸੀਂ ਫਰਵਰੀ ਤੋਂ ਲੈ ਕੇ 1 ਤੋਂ ਲੈ ਕੇ ਤੁਸੀਂ ਇਹਨੂੰ ਜੂਨ ਅਗਸਤ ਦੇ ਐਂਡ ਤੱਕ ਇਹਦੀ ਬਿਜਾਈ ਕਰ ਸਕਦੇ ਹੋ।
ਠੀਕ ਹੈ ਜੀ। ਇਹ ਕਿਹੜੇ ਮਹੀਨੇ ਲਾ ਸਕਦੇ ਹੁਣ? ਮਾਰਚ ਅਪ੍ਰੈਲ ਚ। ਹਾਂਜੀ। ਠੀਕ ਹੈ ਜੀ।
ਜੇ ਇਹਨੂੰ ਪਕਾਵੇਂ ਦੇ ਵਿੱਚ ਲਾਉਣਾ ਤੁਸੀਂ ਤਾਂ 1 ਜੂਨ ਤੋਂ ਲੈ ਕੇ ਇਹਦੀ 15 ਜੁਲਾਈ ਤੱਕ ਪਕਾਵੇਂ 'ਚ ਬਿਜਾਈ ਹੋ ਜਾਂਦੀ ਹੈ ਜੀ।
ਹਾਂਜੀ। ਠੀਕ ਹੈ ਜੀ।
ਤਾਂ ਇਹ ਤਾਂ ਹੀ ਕਿਸਾਨਾਂ ਦੀ ਪਹਿਲੀ ਪਸੰਦ ਬਣੀ ਹੋਈ ਆ। ਇਸ ਤੋਂ ਇਲਾਵਾ ਹੀ ਸਾਡੀ ਹਰੇ ਚਾਰੇ ਲਈ ਮੱਕੀ ਆਉਂਦੀ ਆ 3591।
ਤੇ ਇਹਦਾ ਝਾੜ ਦਾ ਕਿੰਨਾ ਕੁ ਫਰਕ ਹੈ ਜਿਵੇਂ ਆਪਾਂ ਪਕਾਵੀਂ ਰੱਖਦੇ ਹਾਂ ਜੀ?
ਪਕਾਵੀਂ ਦੇ ਵਿੱਚ ਹੀ ਤੁਸੀਂ ਇਹ ਨਵਾਂ ਅਸੀਂ ਬੀਜ ਇਸ ਵਾਰ ਲਾਂਚ ਕਰਿਆ ਕਿਸਾਨ ਵੀਰਾਂ ਦੀ ਕਾਫੀ, ਪਿਛਲੀ ਵਾਰ ਸਾਡੇ 2 ਸਾਲ ਹੋ ਗਏ ਟ੍ਰਾਇਲ ਦੇ ਵਿੱਚ ਸੀਗੇ।
ਹਾਂਜੀ।
ਤਾਂ ਜਿਵੇਂ ਆਪਣੇ ਮੇਨ ਬੀਜ ਚੱਲ ਰਹੇ ਆ ਇੰਡਸਟਰੀ ਦੇ, ਤਾਂ ਉਹਨਾਂ ਨਾਲੋਂ ਇਹਦਾ ਝਾੜ 3 ਤੋਂ 4 ਕੁਇੰਟਲ ਜ਼ਿਆਦਾ ਆਇਆ ਕਿਸਾਨ ਵੀਰਾਂ ਦੇ।
3 ਤੋਂ 4 ਕੁਇੰਟਲ ਜ਼ਿਆਦਾ। ਠੀਕ ਹੈ ਜੀ।
ਹਾਂ, ਇਹਦਾ ਬਹੁਤ ਵਧੀਆ ਝਾੜ ਰਿਹਾ।
ਰੇਟ ਜਿਵੇਂ ਮੰਡੀਕਰਨ ਕਰਦੇ ਆ, ਮੰਡੀ 'ਚ ਰੇਟ ਵੀ ਚੰਗਾ ਮਿਲਦਾ?
ਬਹੁਤ ਵਧੀਆ ਜੀ, ਇਹਦਾ ਰੇਟ ਵਧੀਆ ਮਿਲਦਾ, ਕਿਉਂਕਿ ਇਹਦੇ ਜਿਹੜਾ ਹੈਗਾ ਸੁਨਹਿਰੀ ਗੂੜ੍ਹੇ ਇਹ ਨਾਰੰਗੀ ਦਾਣੇ ਆ ਇਹਦੇ, ਤਾਂ ਕਰਕੇ ਮੰਡੀਕਰਨ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਔਰ ਦੂਜੀ ਇਹਦੀ ਖਾਸੀਅਤ ਹੈ ਡਿੱਗਦੀ ਨਹੀਂ ਗੀ।
ਦਾਣਾ ਵੀ ਪੂਰਾ ਮੋਟਾ ਬਣਾਉਂਦੀ ਆ।
ਆਮ ਮੱਕੀਆਂ ਪਕਾਵੀਆਂ 'ਚ ਪ੍ਰੋਬਲਮ ਕੀ ਆਉਂਦੀ ਹੈ, ਡਿੱਗਣ ਲੱਗ ਜਾਂਦੀਆਂ।
ਠੀਕ ਹੈ ਜੀ। ਹਾਂ, ਡਿੱਗਣ ਲੱਗ ਜਾਂਦੀ ਆ ਉਸ ਟਾਈਮ ਤੇ, ਨੇਰੀਆਂ ਨੂਰੀਆਂ ਵੀ ਚੱਲ ਪੈਂਦੀਆਂ, ਮੱਕੀ ਡਿੱਗਣ ਲੱਗ ਜਾਂਦੀ ਆ।
ਤਾਂ ਇਹਦੇ 'ਚ ਉਹ ਵੀ ਹਾਂਜੀ, ਹਾਂ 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 ਹਾਂ।
ਹਾਂਜੀ,
ਔਰ ਇਹਦੇ ਤੁਸੀਂ ਗੁੱਲ ਦੇਖ ਸਕਦੇ ਹੋ, ਉੱਪਰ ਤੱਕ ਭਰੀ ਹੋਈ ਹੈ ਛੰਦਾਂ ਨਾਲ।
ਠੀਕ ਹੈ ਜੀ।
ਇਹਦੇ 'ਚ ਸੈਲਿੰਗ ਪਰਸੈਂਟੇਜ ਇਹਦੀ ਬਹੁਤ ਵਧੀਆ ਜੀ ਜਿਹੜੀ ਹੈਗੀ ਆ।
ਠੀਕ ਹੈ ਜੀ।
ਠੀਕ ਹੈ ਜੀ। ਇੱਕ ਇਹ ਸਾਡੀ 3591 ਆਉਂਦੀ ਹੈ ਹਰੇ ਚਾਰੇ ਲਈ। ਇਹ ਕਿਸਾਨ ਵੀਰਾਂ ਲਈ ਜਿਹੜੀ ਇਹ 4 ਕਿਲੋ ਬੀਜ ਕਨਾਲ ਦਾ ਪੈਂਦਾ ਜੀ ਇਹਦਾ।
ਠੀਕ ਹੈ ਜੀ। ਹਾਂਜੀ।
ਇਹਦੀ ਖਾਸੀਅਤ ਕੀ ਹੈ ਨੇ, ਜੇ ਫਾਰਮਰ ਆਮ ਆਪਣੇ ਚਾਰੇ ਲਈ 8-8 ਕਿਲੋ ਬੀਜ ਪਾ ਰਹੇ ਆ, ਤੁਸੀਂ 6 ਜਾਂ 8 ਕਿਲੋ ਬੀਜ ਪਾ ਕੇ ਬਰੋਬਰ ਇਹ 4 ਕਿਲੋ ਬੀਜ ਲਾ ਦਿਓ।
ਹਾਂਜੀ।
ਇਹਦੀ 24 ਘੰਟੇ ਜਰਮੀਨੇਸ਼ਨ ਵੀ ਪਹਿਲਾਂ ਹੋਊਗੀ, ਅਸੀਂ ਕੰਪਨੀ ਗਾਰੰਟੀ ਕਰਦੇ ਹਾਂ।
ਠੀਕ ਹੈ ਜੀ।
ਔਰ ਨੰਬਰ ਆਫ ਪੌਦੇ ਆ ਜਿਹੜੇ ਇਹਦੇ ਵਿੱਚ ਜ਼ਿਆਦਾ ਆਉਣਗੇ, 4 ਕਿਲੋ ਦੇ ਜਿਹੜਾ ਤੁਹਾਡਾ 6 ਜਾਂ 7 ਕਿਲੋ ਬੀਜ ਪਾਇਆ ਹੋਊਗਾ ਉਹਦੇ ਨਾਲ ਜ਼ਿਆਦਾ।
ਹਾਂਜੀ। ਹਾਂਜੀ, ਉਹਦੇ ਨਾਲ ਜ਼ਿਆਦਾ।
ਹਾਂ, ਔਰ ਇਹਦਾ ਜਿਹੜਾ ਕਿਸਾਨ ਵੀਰ ਆ ਜਿਵੇਂ ਟਾਲ ਤੇ ਵੇਚਦੇ ਆ, ਤਾਂ ਇਹਦਾ ਵਜਨ ਆ ਜਿਹੜਾ 350 ਕੁਆਂਟਲ ਤੱਕ ਵੀ ਸਾਡੇ ਕੋਲੇ ਫਾਰਮਰ ਦਾ ਡਾਟਾ ਜਿਨ੍ਹਾਂ ਨੇ ਵਜਨ ਲਿਆ ਆਪਦਾ 55-60 ਦਿਨ ਤੇ ਟਾਲ ਤੇ ਵੇਚ ਕੇ।
ਹਾਂਜੀ, ਇੱਕ ਕਿੱਲੇ ਚੋਂ ਜੀ।
ਹਾਂ, ਔਰ 35 ਤੋਂ 40 ਦਿਨਾਂ ਲਈ ਇਹ ਹਰੇ ਚਾਰੇ ਲਈ ਤਿਆਰ ਹੋ ਜਾਂਦੀ ਆ, ਤਾਂ ਇਹ ਕਿਸਾਨ ਵੀਰ ਲਾ ਸਕਦੇ ਆ।
ਠੀਕ ਹੈ ਜੀ।
ਉਸ ਤੋਂ ਇਲਾਵਾ ਰਾਸ਼ੀ ਕੰਪਨੀ ਆ ਜਿਹੜੀ, ਜਿਵੇਂ ਕਿਸਾਨ ਵੀਰਾਂ ਨੂੰ ਮੇਨ ਸਮੱਸਿਆ ਹੁਣ ਆ ਰਹੀ ਆ ਵੀ ਉਹ ਮੱਕੀ ਲਾ ਲੈਂਦੇ ਆ, ਤਾਂ ਮੱਕੀ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਝੋਨਾ, ਫਸਲ ਅਗਲੀ ਝੋਨਾ ਹੁੰਦੀ ਆ, ਜਿਹੜੇ ਦੇ ਵਿੱਚ ਕੀ ਪ੍ਰੋਬਲਮ ਆ ਰਹੀ ਹੈ, ਜਿਵੇਂ ਬਾਸਮਤੀ ਦੇ ਰੇਟ ਘਟ ਰਹੇ ਆ, 26 ਦੀ ਥੋੜੀ ਖਰੀਦ ਦੇ ਵਿੱਚ ਪ੍ਰੋਬਲਮ ਆਉਂਦੀ ਆ, ਤਾਂ ਉਹਦੇ ਲਈ ਵੀ ਰਾਸ਼ੀ ਕੰਪਨੀ ਆ ਜਿਹੜਾ ਇੱਕ ਝੋਨਾ ਲੈ ਕੇ ਆਈ ਆ 3350।
ਠੀਕ ਹੈ ਜੀ। ਹਾਂਜੀ। ਹਾਂਜੀ, ਝੋਨਾ ਹੁੰਦੀ ਹੈ। ਹਾਂਜੀ। ਹਾਂਜੀ। ਠੀਕ ਹੈ ਜੀ, 3350।
ਇਹ ਤੁਸੀਂ ਉੱਪਰ ਦੇਖੋ, ਮਾਨਤਾ ਪ੍ਰਾਪਤ ਹਾਈਬ੍ਰਿਡ ਝੋਨਾ। ਇਹ ਸਰਕਾਰ ਦੀਆਂ ਹਦਾਇਤਾਂ ਤੇ ਖਰਾ ਉਤਰਨ ਵਾਲਾ ਸਾਰੀਆਂ ਹਦਾਇਤਾਂ।
ਠੀਕ ਹੈ ਜੀ। ਠੀਕ ਹੈ ਜੀ।
ਉਹਦਾ ਕਾਰਨ ਕੀ ਹੈ ਜੀ, ਸਮਾਂ ਘੱਟ ਲੈਂਦਾ ਜੀ ਇਹ।
ਹਾਂਜੀ।
ਠੀਕ ਹੈ ਜੀ, ਸਮਾਂ ਘੱਟ ਲਊਗਾ ਤਾਂ ਆਪਣਾ ਪਾਣੀ ਦੀ ਬਚਤ, ਖਾਦ ਦੀ ਬਚਤ ਹੋਈ। ਇਹ ਜਾਣੀ ਕਿ ਖੇਤ ਦੇ ਵਿੱਚ ਇਹਨੇ 90 ਤੋਂ 95 ਦਿਨ ਹੀ ਲੈਣੇ ਆ।
ਠੀਕ ਹੈ ਜੀ।
ਆਮ ਬੀਜ ਕੀ ਹੈ 120 ਦਿਨ 30 ਦਿਨ ਤੱਕ ਖੇਤ ਦੇ ਵਿੱਚ ਲੈ ਲੈਂਦੇ ਆ, ਤਾਂ ਇਹ 90 ਤੋਂ 95 ਦਿਨ ਲੈਂਦਾ, ਜਿਸ ਕਰਕੇ ਆਪਣੀ ਪਾਣੀ ਦੀ ਬਚਤ ਹੋਈ ਔਰ ਖਾਦ ਦੀ, ਜਦੋਂ ਇੱਕ ਮਹੀਨਾ ਜ਼ਿਆਦਾ ਲਊਗਾ ਖਾਦ ਵੀ ਜ਼ਿਆਦਾ ਕਰਨੀ ਪਊਗੀ ਔਰ ਸਪਰੇਅ ਵੀ ਕਰਨੀ ਪਊਗੀ।
ਠੀਕ ਹੈ ਜੀ। ਹਾਂਜੀ। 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 ਹਾਂਜੀ।
ਠੀਕ ਹੈ ਜੀ। ਔਰ ਦੂਜੀ ਜਿਹੜੇ ਮਾਲਵਾ ਵਾਲੇ ਕਿਸਾਨਾਂ ਲਈ, ਜਿਹੜੇ ਆਪਣੇ ਕਾਟਨ ਵਾਲੇ ਕਿਸਾਨ ਆ, ਉਹਨਾਂ ਲਈ ਵਰਦਾਨ ਹੈ, ਕਿਉਂਕਿ ਇਹ 1.5 ਤੋਂ 2 ਨੰਬਰ ਪਾਣੀ ਤੇ ਵੀ ਹੁੰਦਾ।
ਠੀਕ ਹੈ ਜੀ।
ਅਸੀਂ ਇਹਨੂੰ ਜ਼ਿਆਦਾ ਰਿਕਮੈਂਡ ਹੀ 1.5 ਤੋਂ 2 ਨੰਬਰ ਵਾਲੇ ਪਾਣੀ ਤੇ ਕਰਦੇ ਹਾਂ, ਤਾਂ ਉਸ ਤੇ ਵੀ ਹੁੰਦਾ।
ਠੀਕ ਹੈ ਜੀ।
ਔਰ ਤੀਜਾ ਕੀ ਹੈ, ਮੇਨ ਆਪਣਾ ਹੈਗਾ ਪਰਾਲੀ ਦੀ ਸਮੱਸਿਆ, ਇਹਦੇ ਲਈ ਸਰਕਾਰ ਕੰਮ ਕਰਦੀ ਆ।
ਠੀਕ ਹੈ ਜੀ। ਹਾਂਜੀ।
ਤਾਂ ਇਹਦਾ ਜਿਹੜਾ ਕੱਦ ਆ ਉਹ 95 ਤੋਂ 100 ਸੈਂਟੀਮੀਟਰ ਇੱਥੋਂ ਤੱਕ ਕੱਦ ਆਉਂਦਾ, ਜਿਸ ਕਰਕੇ ਇਹਦੇ 'ਚ ਪਰਾਲੀ ਦੀ ਸਮੱਸਿਆ ਨਹੀਂ ਆਉਂਦੀ।
ਠੀਕ ਹੈ ਜੀ। ਠੀਕ ਹੈ ਜੀ।
ਪਰਾਲੀ ਜਿਵੇਂ ਕਿ 90 ਸੈਂਟੀਮੀਟਰ ਉੱਤੋਂ 25-30 ਸੈਂਟੀਮੀਟਰ ਆਪਣੀ ਕਟਾਈ ਹੋ ਗਈ, ਤੇ ਦੂਜੇ ਨੂੰ ਉਹਨੂੰ ਆਸਾਨੀ ਨਾਲ ਵਿੱਚ ਗਾਲਣਾ ਆਸਾਨ ਹੋ ਜਾਂਦਾ।
ਹਾਂ, ਕਟਾਈ ਹੋ ਗਈ ਜੀ। ਹਾਂਜੀ, ਆਸਾਨ ਹੋ ਜਾਂਦਾ ਹੈ।
ਆਮ ਝੋਨੇ ਜਿਹੜੇ ਹੈਗੇ ਉਹਨਾਂ ਦੀ ਜ਼ਿਆਦਾ ਹਾਈਟ, ਜ਼ਿਆਦਾ ਪਰਾਲੀ ਹੋਣ ਕਰਕੇ ਉਹਨਾਂ ਨੂੰ ਵਿੱਚ ਗਾਲਣਾ ਦਵਾਉਣਾ ਔਖਾ ਹੋ ਜਾਂਦਾ।
ਹਾਂ। ਹਾਂਜੀ, ਆਹ ਜਿਵੇਂ ਬਾਸਪਤੀ ਆਪਾਂ ਲਾਉਂਦੇ, ਬਾਸਪਤੀ ਦੀ ਪਰਾਲੀ ਛੇਤੀ ਗਲ ਜਾਂਦੀ ਆ, ਉਸ ਹਿਸਾਬ ਦੇ ਨਾਲ ਇਹ ਇਹਦਾ ਝਾੜ ਫਿਰ ਕਿੰਨਾ ਕੁ ਜੀ?
ਹਾਂ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਤੇ ਉਸ ਤੋਂ ਇਲਾਵਾ ਜੀ ਮੰਡੀਕਰਨ, ਪੰਜਵੀਂ ਸਮੱਸਿਆ ਕਿਸਾਨ ਦੀ ਹੈਗੀ ਹੈ ਮੰਡੀਕਰਨ।
ਹਾਂਜੀ। ਮੰਡੀਕਰਨ।
ਮੰਡੀਕਰਨ ਦੇ ਜਿਹੜੇ ਦਾਣੇ ਆ ਬਹੁਤ ਵਧੀਆ ਸ਼ਾਈਨਿੰਗ ਆ ਔਰ ਮਿਲਿੰਗ ਪਰਸੈਂਟੇਜ ਬਹੁਤ ਵਧੀਆ ਹੋਣ ਕਰਕੇ ਸਾਡੇ ਜਿਹੜੇ ਕਿਸਾਨ ਆ ਇਹਨਾਂ 'ਚੋਂ ਤੁਸੀਂ ਕਾਲ ਲਾ ਲਾ ਕੇ ਕਿਸੇ ਨੂੰ ਵੀ ਪੁੱਛ ਸਕਦੇ ਹੋ।
ਹਾਂਜੀ। ਹਾਂਜੀ।
ਇਹਨਾਂ ਦਾ ਮੇਨ ਪਸੰਦ ਦਾ ਕਾਰਨ ਹੀ ਜਿਹੜਾ ਮੰਡੀਕਰਨ ਬਣਿਆ। ਇਹ ਕਿਸਾਨਾਂ ਦਾ ਕਹਿਣਾ ਇਹ ਆ ਵੀ ਅਸੀਂ ਸਵੇਰ ਵੱਢਦੇ ਸੀ ਤੇ ਸ਼ਾਮ ਨੂੰ ਸਾਡਾ ਤੁਲ ਜਾਂਦਾ ਜੀ, ਕਿਉਂਕਿ ਇਹਦੀ ਸੀਡ ਦੀ ਕੁਆਲਿਟੀ ਔਰ ਜਿਹੜੀ ਮਿਲਿੰਗ ਪਰਸੈਂਟੇਜ ਆ, ਉਹ ਬਹੁਤ ਵਧੀਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਜਿਹੜਾ ਝੋਨਾ ਪਿਛਲੇ ਸਾਲ ਜਿਵੇਂ ਝਾੜ ਘੱਟ ਆਏ ਆ, ਉਹ ਵੇਖੋ 101 ਮਣ ਵੀ ਫਾਰਮਰ ਦੇ ਆਇਆ, 98 ਮਣ ਵੀ ਜਿਹੜਾ ਕਿ ਫਾਰਮਰ ਦੇ ਆਇਆ, 92 ਮਣ ਵੀ ਆਇਆ ਜੀ, 34 ਕੁਇੰਟਲ, ਉਹ 95 ਮਣ ਵਾਲੇ ਵੀ ਫਾਰਮਰ ਹੈਗੇ ਜੀ ਸਾਡੇ ਕੋਲੇ।
ਹਾਂਜੀ। ਹਾਂਜੀ। ਠੀਕ ਹੈ ਜੀ।
90-95 ਦਿਨ ਚ 90-95 ਮਣ ਝਾੜ ਇਸ ਝੋਨੇ ਦਾ, ਯਾਨੀ ਕਿ 36 ਕੁਇੰਟਲ ਤੋਂ ਲੈ ਕੇ 40 ਕੁਇੰਟਲ ਤੱਕ ਇਹਦਾ ਪਿਛਲੇ ਸਾਲ ਜਦੋਂ ਕਿ ਝੋਨੇ ਦੇ ਝਾੜ ਘੱਟ ਸੀ ਨਿਕਲਿਆ, ਲੇਟ ਲਾ ਕੇ ਤੇ ਜ਼ਿਆਦਾ ਝਾੜ ਪਾਇਆ ਕਿਸਾਨਾਂ ਨੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਆਹ ਪਿੰਡ ਖੋਖਰ ਇੱਧਰ ਫਰੀਦਕੋਟ ਵਾਲੀ ਸਾਈਡ ਜੀ।
ਇਹ ਸਾਰੇ ਕਾਟਨ ਬੈਲਟ ਦੇ ਪਿੰਡ ਆ ਜੀ, ਜਿੱਥੇ ਦੇਖ ਲਓ ਵੀ ਅਜੇ ਪਾਣੀ ਵੀ ਨਰਮ ਆ ਤੇ ਨਵੇਂ, ਹਾਂ ਸੈੱਲ ਵੀ ਹੈ, ਹਾਂ ਸੇਮ ਏਰੀਆ ਵੀ ਹੈਗਾ ਜੀ।
ਹਾਂਜੀ। ਪਾਣੀ ਵੀ ਨਰਮ ਆ ਥੋੜੀ ਜੀ, ਸੈੱਲ ਵੀ ਹੈਗੀ ਉੱਥੇ, ਸੇਮ ਆ ਜਾਂਦੀ ਆ ਕਈ ਪਿੰਡਾਂ 'ਚ।
ਔਰ ਜਿਹੜਾ ਕਿ ਪਹਿਲੀ ਵਾਰ ਝੋਨਾ ਲੱਗਣ ਲੱਗੇ ਆ, ਯਾਨੀ ਕਿ ਪੁਰਾਣੇ ਝੋਨੇ ਨਹੀਂ ਲੱਗਦੇ, ਜ਼ਮੀਨਾਂ ਵੀ ਨਵੀਆਂ, ਨਰਮੇ ਤੋਂ ਕਨਵਰਟ ਹੋ ਕੇ ਇੱਧਰ ਆਏ ਆ ਲੋਕ।
ਹਾਂਜੀ। ਹਾਂਜੀ।
ਤਾਂ ਇਸ ਲਈ ਕਿਸਾਨ ਵੀਰੋ, ਰਾਸ਼ੀ ਆ ਜਿਹੜੀ ਉਹ ਤੁਹਾਡੇ ਲਈ ਅਚਾਰ ਲਈ 30 33, ਪਕਾਵੇਂ ਲਈ 48 64, ਚਾਰੇ ਲਈ 35 91 ਤੇ ਝੋਨੇ ਦੇ ਵਿੱਚ 33 50 ਦਾ ਬੀਜ ਆ, ਯਾਨੀ ਕਿ ਸੰਪੂਰਨ ਹੱਲ ਕਿਸਾਨ ਲਈ ਜਿਹੜਾ ਕਿ ਲੈ ਕੇ ਆਈ ਆ ਰਾਸ਼ੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਹਾਂਜੀ,
ਚਲੋ ਠੀਕ ਹੈ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ।